ਅੱਜ ਬਣਾਵਾਂਗੇ ਆਪਾਂ ਚਟਣੀ ਪੂਤਨੇ ਵਾਲੀ। ਦਿਲ ਕਰ ਰਿਹਾ ਸੀ ਰੋਟੀ ਖਾਣ ਨੂੰ, ਪ੍ਰਸ਼ਾਦਾ ਛਕਣ ਨੂੰ ਦਿਲ ਨਹੀਂ ਸੀ ਕਰ ਰਿਹਾ, ਤੇ ਮੈਂ ਕਿਹਾ ਵੀ ਚੱਲ ਚਟਣੀ ਬਣਾਉਂਦੇ ਹਾਂ। ਵੇਖੋ, ਅਦਰਕ, ਪਹਿਲੋਂ ਅਦਰਕ, ਪਿਆਜ਼ ਤੇ ਹਰੀਆਂ ਮਿਰਚਾਂ ਤੇ ਲਸਣ ਤੇ ਪੁਦੀਨਾ, ਇਹ ਸਾਰੀਆਂ ਚੀਜ਼ਾਂ ਆਪਾਂ ਪਾ ਲਈਆਂ। ਜਿੱਦਾਂ ਲੋਕੀ ਚਟਣੀ ਕੁੱਟਦੇ, ਉੱਦਾਂ ਮੈਂ ਵੀ ਕੁੱਟਦਾ ਚਟਣੀ, ਪਰ ਮੈਂ ਇਹਦੇ ਵਿੱਚ ਫਿਰ ਥੋੜ੍ਹਾ ਜਿਹਾ ਨਿੰਬੂ, ਟਮਾਟਰ, ਆਪਣੇ ਜੋਗੀ ਆਹ ਮੈਂ ਸ਼ੱਕਰ ਰੱਖੀ ਆ ਮਿੱਠਾ ਕਰਨ ਵਾਸਤੇ, ਤੇ ਨਾਲ ਫਿਰ ਮੈਂ ਪਾਵਾਂਗਾ ਥੋੜ੍ਹਾ ਜਿਹਾ ਜੀਰਾ ਖੂਨ ਪਤਲਾ ਕਰਨ ਵਾਸਤੇ। ਹੋਰ ਆਪਣਾ ਥੋੜ੍ਹਾ ਜਿਹਾ ਵਿੱਚ ਗਰਮ ਮਸਾਲਾ ਵੀ ਮੈਂ ਪਾ ਲਾਂ ਤੇ ਫਿਰ ਵਧੀਆ ਰਹਾਂਗਾ। ਚਟਣੀ ਬਹੁਤ ਟੌਪ ਦੀ ਬਣੇਗੀ। ਹੁਣ ਆਪਾਂ ਚਾਲੂ ਕਰਦੇ ਹਾਂ ਇਹਨੂੰ ਬਣਾਉਣਾ, ਤੇ ਬਣਾ ਕੇ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਹ ਹੁਣ ਥੋੜ੍ਹੀ ਜਿਹੀ ਆਪਾਂ ਦਰੜ ਕਰ ਲਈ ਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਦੋ ਟਮਾਟਰ, ਇੱਕ ਮੇਰੇ ਕੋਲ ਹੈ, ਇੱਕ ਮੈਂ ਉਹ ਫਰਿੱਜ ਦੇ ਵਿੱਚੋਂ ਕੱਢਦਾ। ਦੋ ਟਮਾਟਰ ਪਾਵਾਂਗੇ, ਇੱਕ ਅੱਧਾ ਵਿੱਚੋਂ ਜਾਂ ਇੱਕ ਨਿੰਬੂ ਪਾਵਾਂਗੇ, ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ। ਫਿਰ ਆਪਣੇ ਕੋਲ ਹੈ ਕਾਲਾ ਲੂਣ ਤੇ ਸੈਦਾ ਲੂਣ, ਇਹ ਦੋਵੇਂ ਲੂਣ ਆਪਣੇ ਕੋਲ ਆ। ਇਹ ਵੀ ਆਪਣੇ ਪੇਟ ਵਾਸਤੇ, ਜੇ ਇਹ 'ਚ ਵਿੱਚ ਆਪਾਂ ਲਸਣ ਤਾਂ ਪਾਇਆ ਆ ਵੀ ਜਿਹੜਾ ਲਸਣ ਆ ਨਾ, ਇਹ ਆਪਣੇ ਖੂਨ ਨੂੰ ਗਾੜ੍ਹਾ ਨਹੀਂ ਹੋਣ ਦਿੰਦਾ। ਤੇ ਪੁਦੀਨਾ ਵੀ ਤੁਹਾਨੂੰ ਪਤਾ ਆਪਾਂ ਚਲੋ ਇੰਨਾ ਕੁ ਪਾ ਲੈਂਦੇ, ਲੂਣ ਜ਼ਿਆਦਾ ਨਹੀਂ ਪਾਉਂਦੇ, ਫਿਰ ਕੌੜਾ ਹੋ ਜਾਂਦਾ ਵਾ। ਤੇ ਹੁਣ ਆਪਾਂ ਥੋੜ੍ਹਾ ਜਿਹਾ ਗਰਮ ਮਸਾਲਾ, ਉੱਦਾਂ ਵੈਸੇ ਮੈਂ ਹਰੀਆਂ ਮਿਰਚਾਂ ਪਾਈਆਂ ਨੇ ਤੇ ਥੋੜ੍ਹਾ ਇੰਨਾ ਗਰਮ ਮਸਾਲਾ ਪਾ ਲਿਆ, ਹਰੀਆਂ ਮਿਰਚਾਂ ਪਾਈਆਂ ਨੇ ਮੈਂ ਉੱਦਾਂ। ਤੇ ਜੇ ਤੁਹਾਨੂੰ ਪਤਾ ਹਾਰਟ ਅਟੈਕ ਦੀ ਆਪਾਂ ਨੂੰ ਜੇ ਕਿਤੇ ਪ੍ਰੋਬਲਮ ਆ, ਨਾੜਾਂ ਬਲੋਕ ਆ, ਫਿਰ ਆਪਾਂ ਉਹ 'ਚ ਲਾਲ ਮਿਰਚਾਂ ਪਾਈਏ ਥੋੜ੍ਹੀਆਂ ਜਿਹੀਆਂ, ਉਹਦੇ ਨਾਲ ਜਿਹੜੀ ਆ ਇਹ ਜਿਹੜੀ ਅਟੈਕ ਦੀ ਪ੍ਰੋਬਲਮ ਉਹ ਨਹੀਂ ਆਉਂਦੀ। ਨਾੜਾਂ ਖੋਲ੍ਹ ਦਿੰਦੀਆਂ ਲਾਲ ਮਿਰਚਾਂ ਜਿਹੜੀਆਂ, ਉਹ ਨਾੜਾਂ ਨੂੰ ਖੋਲ੍ਹ ਦਿੰਦੀਆਂ। ਤੇ ਮਿਰਚਾਂ ਪੂਰੀਆਂ ਹੋਣ, ਚਟਪਟੀ ਚਟਣੀ ਬਣੀ ਹੋਵੇ, ਮੂੰਹ ਦੇ ਵਿੱਚ ਪਾਣੀ ਆਵੇ, ਜਿਹੜਾ ਵੇਖਿਆ ਚਟਣੀ ਨੂੰ ਉਹਦੇ ਮੂੰਹ 'ਚ ਪਾਣੀ ਆਉਣਾ ਚਾਹੀਦਾ ਵੀ। ਤੇ ਆਪਾਂ ਹੁਣ ਇਹ ਆਹ ਟਮਾਟਰ ਪਾਈਏ। ਮਿਕਸੀ ਦੇ ਵਿੱਚ ਕਦੀ ਵੀ ਚਟਣੀ ਬਣਾਉਣੀ ਚਾਹੀਦੀ, ਮਿਕਸੀ ਦੇ ਵਿੱਚੋਂ ਜਿਹੜੀ ਆ ਉਹ ਹੋ ਜਾਂਦੀ, ਖਰਾਬ ਹੋ ਜਾਂਦੀ ਆ। ਹੁਣ ਆਪਾਂ ਪਤਲੀ ਪਤਲੀ ਚਟਣੀ ਆਰਾਮ ਨਾਲ ਜਿੱਦਾਂ ਤੁਸੀਂ ਮਰਜ਼ੀ ਖਾਓ। ਲਓ ਵੀ ਸੱਜਣੋ ਮਿੱਤਰੋ, ਤੁਹਾਡੇ ਮੂੰਹ ਦੇ ਵਿੱਚ ਪਾਣੀ ਆ ਗਿਆ ਚਟਣੀ ਵੇਖ ਕੇ। ਹੁਣ ਇਹਨੂੰ ਆਪਾਂ ਪੀਸ ਕੇ ਤੇ ਫਿਰ ਇਹਨੂੰ ਪ੍ਰਸ਼ਾਦੇ ਨਾਲ ਛਕਾਂਗੇ। ਠੰਡੀ ਠੰਡੀ ਚਟਣੀ, ਸਵਾਦ ਸਵਾਦ ਚਟਣੀ, ਖੱਟੀ ਮਿੱਠੀ ਚਟਣੀ, ਤੇ ਵੇਖਿਓ ਫਿਰ ਭੁੱਖ ਕਿੱਦਾਂ ਲੱਗਦੀ ਆ। ਵੀ ਆਓ ਆਪਾਂ ਹੁਣ ਪ੍ਰਸ਼ਾਦਾ ਛਕੀਏ। ਥੋੜ੍ਹਾ ਜਿਹਾ ਰਗੜਾ ਹੋਰ ਲਾ ਲਈਏ ਥੋੜ੍ਹਾ ਜਿਹਾ, ਠੀਕ ਹੈ ਜੀ।